ਇਹ ਅਸਲ ਰੱਬ ਦੇ ਭਗਤ ਪੰਛੀ ਨੇ, ਜਿਹੜੇ ਬੇਜ਼ੁਬਾਨ ਨੇ, ਜਿਨ੍ਹਾਂ ਦਾ ਕੋਈ ਡਾਕਟਰ ਨਹੀਂ, ਜਿਹੜੇ ਦੁੱਖ ਕਿਸੇ ਨੂੰ ਦੱਸ ਨਹੀਂ ਸਕਦੇ। ਬੇਜ਼ੁਬਾਨਾਂ ਦੀ ਸਾਨੂੰ ਜ਼ਰੂਰ ਸੇਵਾ ਕਰਨੀ ਚਾਹੀਦੀ ਆ। ਐਦੂੰ ਵੱਡੀ ਰੱਬ ਦੀ ਇਬਾਦਤ ਕੋਈ ਨਹੀਂ, ਜਿਹੜੀ ਪੰਛੀਆਂ ਦੀ ਸੇਵਾ, ਇਹ ਸਭ ਤੋਂ ਵੱਡਾ ਦਾਨ ਆ। ਕਿਉਂਕਿ ਜਿਹੜਾ ਲੁਧਿਆਣਾ ਸ਼ਹਿਰ ਆ, ਸਾਰੇ ਚੌਂਕ ਪੈਂਦੇ ਆ। ਜੇ ਤੁਹਾਡੇ ਕੋਲੇ ਮਤਲਬ ਤੁਸੀਂ ਪੰਛੀਆਂ ਲਈ ਦਾਣਾ ਜਾਂ ਪਾਣੀ ਪਾਉਣਾ, ਉਹ ਤਾਂ ਤੁਰੇ ਜਾਂਦੇ ਬੰਦਾ ਰੱਖ ਦਿੰਦਾ। ਜਿਵੇਂ ਆਹ ਚੌਂਕ ਆ, ਇੱਥੇ ਆ, ਅਸੀਂ ਤੁਰੇ ਜਾਂਦੇ ਪਾਣੀ ਪਾ ਦਈਦਾ, ਤੁਰੇ ਜਾਂਦੀ ਸੇਵਾ ਕਰੀਦੀ। ਮੈਂ ਆਪਣੀ ਤਨਖਾਹ ਦੇ ਵਿੱਚੋਂ ਖਰਚ ਕਰਦਾ, ਜਿੰਨੇ ਵੀ ਮੈਨੂੰ ਆਪਣੀ ਜੇਬ ਇਜਾਜ਼ਤ ਦਿੰਦੀ ਆ, ਉਸ ਤਰ੍ਹਾਂ ਦੇ ਮੈਂ ਆਲ੍ਹਣੇ ਲਾ ਦਿੰਦਾ।
ਸਤਿ ਸ਼੍ਰੀ ਅਕਾਲ, My Punjabi TV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਦ। ਅਕਸਰ ਹੀ ਤੁਸੀਂ ਪੰਜਾਬ ਪੁਲਿਸ ਲੋਕਾਂ ਦੇ ਚਲਾਨ ਕੱਟਦੀ ਦੇਖੀ ਹੋਵੇਗੀ, ਅਕਸਰ ਹੀ ਪੰਜਾਬ ਪੁਲਿਸ ਮੁਲਜ਼ਮਾਂ ਨੂੰ ਫੜਦੀ ਹੋਈ ਦੇਖੀ ਹੋਵੇਗੀ, ਪਰ ਅੱਜ ਤੁਹਾਨੂੰ ਪੰਜਾਬ ਪੁਲਿਸ ਦਾ ਇੱਕ ਹੋਰ ਰੂਪ ਦਿਖਾ ਰਹੇ ਹਾਂ ਕਿ ਪੰਜਾਬ ਪੁਲਿਸ ਦਾ ਇਹ ਵੀ ਇੱਕ ਰੂਪ ਹੈ। ਮੇਰੇ ਨਾਲ ਸੁਦਾਗਰ ਅਲੀ ਐਸਐਚਓ ਸਾਹਿਬ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। ਤੁਹਾਡੀ ਆਈ ਟੀਮ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਸਰ, ਪਹਿਲਾ ਸਵਾਲ ਤਾਂ ਇਹੀ ਹੈ ਕਿ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਅਕਸਰ ਹੀ ਪੰਜਾਬ ਪੁਲਿਸ ਮੁਲਜ਼ਮਾਂ ਨੂੰ ਫੜਦੀ ਹੈ, ਲੋਕਾਂ ਦੇ ਕਹਿੰਦੇ ਚਲਾਨ ਕੱਟਦੀ ਹੈ, ਤੇ ਇਹ ਕਿਵੇਂ ਸ਼ੁਰੂਆਤ ਹੁੰਦੀ ਹੈ ਕਿ ਪੰਛੀਆਂ ਦੇ ਨਾਲ ਇੰਨਾ ਪਿਆਰ, ਆਲ੍ਹਣੇ ਵੀ ਤੁਸੀਂ ਲਾ ਰਹੇ ਹੋ ਉਹਨਾਂ ਦੇ ਲਈ, ਡੇਲੀ ਚੋਗਾ ਵੀ ਪਾਉਣੇ ਹੋ, ਕਿਵੇਂ ਵਿਚਾਰ ਆਇਆ ਸੀ?
ਇਹ ਵਿਚਾਰ ਜਦੋਂ ਵੀਹ ਸਾਲ ਤੋਂ ਅਸੀਂ ਨਾ ਪੰਛੀਆਂ ਦੀ ਸੇਵਾ ਕਰਦੇ ਆ ਰਹੇ ਹਾਂ। ਜਦੋਂ ਅਸੀਂ ਪੰਛੀਆਂ ਨੂੰ ਦੇਖੀਦਾ, ਵਿਚਾਰੇ ਦਰਖਤਾਂ ਦੇ ਉੱਪਰ ਬੈਠੇ ਹੁੰਦੇ ਆ, ਜੇ ਕਿਸੇ ਨੇ ਪਾ ਤਾ ਤਾਂ ਖਾ ਲਿਆ, ਨਹੀਂ ਤਾਂ ਫਿਰ ਇਹ ਆ ਵੀ ਵਿਚਾਰੇ ਉੱਪਰ ਬੈਠੇ ਰਹਿੰਦੇ ਆ। ਉਹ ਇੱਕ ਪੰਛੀ ਨੇ ਜਿਹੜੇ ਆਪਣਾ ਦਾਣਾ ਚੋਗਾ ਆਪਣੀ ਚੁੰਝ ਵਿੱਚ ਪਾ ਕੇ ਆਪਦੇ ਬੱਚਿਆਂ ਲਈ ਲੈ ਕੇ ਜਾਂਦੇ ਆ, ਕੋਈ ਚੀਜ਼ ਸਟੋਰ ਨਹੀਂ ਕਰਦੇ। ਅਸੀਂ ਜਦੋਂ ਉਹਨਾਂ ਨੂੰ ਦੇਖਦੇ ਆ, ਫਿਰ ਸਾਡੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਦੇਖੋ ਪੰਛੀ ਸਾਡੇ ਨਾਲੋਂ ਵਧੀਆ ਨੇ, ਜਿਹੜੇ ਚੀਜ਼ ਕੋਈ ਸਟੋਰ ਨਹੀਂ ਕਰਦੇ, ਜਿਹੜੇ ਦਾਣੇ ਜਿੰਨੇ ਦੀ ਲੋੜ ਆ ਉਨੇ ਹੀ ਚੱਕਣੇ ਆ ਜਾਂ ਚੁੰਝ ਭਰ ਕੇ ਲਿਜਾ ਸਕਦੇ ਆ। ਇਹ ਜਦੋਂ ਦੇਖੀਦਾ ਉਹਨਾਂ ਨੂੰ, ਫਿਰ ਮਨ ਚਾਹੀਦਾ ਵੀ ਆਪਾਂ ਵੀ ਸੇਵਾ ਕਰੀਏ ਉਹਨਾਂ ਦੀ। ਇਹ ਅਸਲ ਰੱਬ ਦੇ ਭਗਤ ਪੰਛੀ ਨੇ, ਜਿਹੜੇ ਬੇਜ਼ੁਬਾਨ ਨੇ, ਜਿਨ੍ਹਾਂ ਦਾ ਕੋਈ ਡਾਕਟਰ ਨਹੀਂ, ਜਿਹੜੇ ਦੁੱਖ ਕਿਸੇ ਨੂੰ ਦੱਸ ਨਹੀਂ ਸਕਦੇ। ਬੇਜ਼ੁਬਾਨਾਂ ਦੀ ਸਾਨੂੰ ਜ਼ਰੂਰ ਸੇਵਾ ਕਰਨੀ ਚਾਹੀਦੀ ਆ। ਐਦੂੰ ਵੱਡੀ ਰੱਬ ਦੀ ਇਬਾਦਤ ਕੋਈ ਨਹੀਂ, ਜਿਹੜੀ ਪੰਛੀਆਂ ਦੀ ਸੇਵਾ, ਇਹ ਸਭ ਤੋਂ ਵੱਡਾ ਦਾਨ ਆ।
ਸਰ, ਹੁਣ ਤੱਕ ਜੇ ਮੈਂ ਗੱਲ ਕਰਾਂ ਤਾਂ ਕਿੰਨੇ ਕੁ ਤੁਸੀਂ ਆਲ੍ਹਣੇ ਲਾ ਚੁੱਕੇ ਹੋ, ਕਿੱਥੇ ਕਿੱਥੇ ਲਾਏ ਹੈਗੇ ਆ, ਤੇ ਉਪਰਾਲਾ ਜਿਹੜਾ ਸੀਗਾ ਇਹ ਹੋਰ ਕਿੱਥੋਂ ਤੱਕ ਲੈ ਕੇ ਜਾਓਗੇ?
ਅਸੀਂ ਆ ਜਿਹੜੇ ਆਲ੍ਹਣੇ, ਮਤਲਬ ਵੀਹ ਸਾਲ ਤੋਂ ਤਾਂ ਮੈਂ ਉੱਦਾਂ ਪੰਛੀਆਂ ਦੀ ਸੇਵਾ ਕਰਦਾ ਆ ਰਿਹਾ। ਅਸੀਂ ਜਿਹੜੇ ਆਲ੍ਹਣੇ ਆ, ਆਪਣੇ ਜਿਹੜਾ ਸਕੂਲ ਹੈਗਾ ਆਪਣੇ ਸੁਧਾਰ ਸਕੂਲ ਆ, ਅਸੀਂ ਉੱਥੇ ਵੀ ਲਾਏ ਆ। ਇੱਕ ਇੱਥੇ ਸਮਰਾਲਾ ਚੌਂਕ ਦੇ ਨਾਲ ਆ ਜਿਹੜਾ ਹੈਗਾ ਸਕੂਲ, ਉੱਥੇ ਵੀ ਅਸੀਂ ਲਾਏ ਆ। ਉਸ ਤੋਂ ਬਾਅਦ ਯੂਨੀਵਰਸਿਟੀ ਵੀ ਲਾਏ ਆ। ਉਸ ਤੋਂ ਬਾਅਦ ਅਸੀਂ ਜਿਹੜੇ ਹੈਗੇ, ਮੈਂ ਆਪਣੇ ਪਿੰਡ ਆ ਜਿਹੜਾ ਗੇਟ ਦੇ ਉੱਪਰ ਵੀ ਤੀਹ ਆਲਣੇ ਲਾਇਆ, ਐਂਗਲ ਲਾ ਕੇ ਬਹੁਤ ਵਧੀਆ ਸ਼ਾਨਦਾਰ ਬਣਾਏ ਆ। ਜਦੋਂ ਵੀ ਲੋਕ ਮੇਰੇ ਘਰ ਮੂਹਰੇ ਦੀ ਲੰਘਦੇ ਆ, ਜਾਣੀ ਉਹ ਖੁਸ਼ੀ ਜ਼ਾਹਰ ਕਰਦੇ ਆ ਵੀ ਦੇਖੋ ਇਹ ਬੰਦਾ ਇੱਕ ਪੰਛੀਆਂ ਨਾਲ ਕਿੰਨਾ ਪਿਆਰ ਕਰਦਾ, ਜਾਣੀ ਉਹ ਸੇਵਾ ਨੂੰ ਦੇਖ ਕੇ ਮਤਲਬ ਖੁਸ਼ ਹੋ ਕੇ ਲੋਕ ਜਾਂਦੇ ਆ। ਦੇਖੋ ਤੁਹਾਡਾ ਜਿਹੜਾ ਕੰਮ ਆ, ਵਧੀਆ ਕੰਮ ਕੀਤਾ ਹੋਵੇ, ਲੋਕ ਲੰਘਦੇ ਵੀ ਖੁਸ਼ ਹੋ ਕੇ ਲੰਘਣੇ ਚਾਹੀਦੇ ਆ। ਇਸ ਤਰ੍ਹਾਂ ਦਾ ਸਾਨੂੰ ਕੰਮ ਕਰਨਾ ਚਾਹੀਦਾ।
ਸਰ, ਜੇ ਮੈਂ ਗੱਲ ਕਰਾਂ ਤਾਂ ਜਦੋਂ ਤੁਸੀਂ ਨਾਕੇ ਤੇ ਖੜੇ ਹੁੰਦੇ ਹੋ ਤਾਂ ਅਕਸਰ ਲੋਕ ਡਰਦੇ ਹੋਣਗੇ, ਪਰ ਜਦੋਂ ਤੁਸੀਂ ਇਹ ਸੇਵਾ ਕਰਦੇ ਹੋ ਤਾਂ ਲੋਕ ਹੈਰਾਨ ਵੀ ਹੁੰਦੇ ਹੋਣਗੇ ਕਿ ਪੁਲਿਸ ਦਾ ਜਿਹੜਾ ਇੱਕ ਇਹ ਵੀ ਰੂਪ ਹੈਗਾ, ਇੱਕ ਇਹ ਵੀ ਪੁਲਿਸ ਇੰਨਾ ਨੇਕ ਕੰਮ ਕਰਦੀ ਹੈ। ਉਦੋਂ ਫਿਰ ਜੋ ਲੋਕ ਐਪਰੀਸ਼ੀਏਟ ਕਰਦੇ ਆ, ਉਦੋਂ ਕਿਵੇਂ ਮਹਿਸੂਸ ਹੁੰਦਾ?
ਲੋਕ ਸਾਨੂੰ ਬਹੁਤ ਐਪਰੀਸ਼ੀਏਟ ਕਰਦੇ ਆ। ਕੱਲ ਜਿਵੇਂ ਮੈਂ ਇੱਕ ਇੱਥੇ ਘਟਨਾ ਤੇ ਗਿਆ ਸੀ, ਉੱਥੇ ਮੈਂ ਜਾ ਕੇ ਲੋਕਾਂ ਨੂੰ ਮਿਲਿਆ, ਉਹ ਮਤਲਬ ਲੋਕ ਮੈਨੂੰ ਦੇਖ ਕੇ ਉਦਾਂ ਹੀ ਖੁਸ਼ ਹੋਏ ਆ ਵੀ ਨਹੀਂ ਯਾਰ ਇਹ ਬੰਦਾ ਤਾਂ ਸੇਵਾਦਾਰ ਆ, ਇਹ ਪੰਛੀਆਂ ਦੀ ਸੇਵਾ ਕਰਦਾ। ਉਹਨਾਂ ਨੇ ਬਹੁਤ ਉਹਨੂੰ ਐਪਰੀਸ਼ੀਏਟ ਕੀਤਾ। ਚਲੋ ਇਹ ਆ ਵੀ ਮੇਰਾ ਕੰਮ ਆ ਜਿਹੜੀ ਪਬਲਿਕ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੁੰਦੀ ਆ, ਉਹ ਵੀ ਅਸੀਂ ਦੂਰ ਕਰੀਦੀ ਆ। ਇਹ ਜਿਹੜੀ ਪੰਛੀਆਂ ਦੀ ਸੇਵਾ, ਇਹ ਡਿਊਟੀ ਨਾਲ ਅਸੀਂ ਇਲਾਵਾ ਅਲੱਗਾ ਕਰਦੇ ਆ।
ਸਰ, ਇੱਕ ਮੈਂ ਸਵਾਲ ਹੋਰ ਕਰਨਾ ਚਾਹੂੰਗਾ ਕਿ ਅਕਸਰ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਲੋਕਾਂ ਦੇ ਵੱਲੋਂ ਵੀ ਪਸੰਦ ਤੁਹਾਡਾ ਕੰਮ ਕੀਤਾ ਜਾ ਰਿਹਾ। ਡਿਊਟੀ ਦੇ ਨਾਲ ਨਾਲ ਮੈਨੇਜ ਕਿਵੇਂ ਹੁੰਦਾ? ਕਿਉਂਕਿ ਡਿਊਟੀ ਬੜੀ ਸਖਤ ਹੈ ਤੁਹਾਡੀ, ਟਾਈਮ ਪਹਿਲੇ ਸ਼ਾਰਟ ਹੁੰਦਾ, ਤਾਂ ਫਿਰ ਸਮਾਂ ਕਿੱਥੋਂ ਮੈਨੇਜ ਕਰਦੇ ਹੋ ਇਹਨਾਂ?
ਡਿਊਟੀ ਦੇ ਨਾਲ ਨਾਲ ਹੁਣ ਜਿਵੇਂ ਮੈਂ ਡਿਊਟੀ ਤੇ ਜਾਂਦਾ, ਡਿਊਟੀ ਦੇ ਨਾਲ ਨਾਲ ਡਿਊਟੀ ਕਰੀ ਜਾਈਦੀ ਆ, ਨਾਲ ਹੀ ਸੇਵਾ ਕਰੀ ਜਾਈਦੀ ਆ। ਕਿਉਂਕਿ ਜਿਹੜਾ ਲੁਧਿਆਣਾ ਸ਼ਹਿਰ ਆ, ਸਾਰੇ ਚੌਂਕ ਪੈਂਦੇ ਆ। ਜੇ ਤੁਹਾਡੇ ਕੋਲੇ ਮਤਲਬ ਤੁਸੀਂ ਪੰਛੀਆਂ ਲਈ ਦਾਣਾ ਜਾਂ ਪਾਣੀ ਪਾਉਣਾ, ਉਹ ਤਾਂ ਤੁਰੇ ਜਾਂਦੇ ਬੰਦਾ ਰੱਖ ਦਿੰਦਾ। ਜਿਵੇਂ ਆਹ ਚੌਂਕ ਆ, ਇੱਥੇ ਆ, ਅਸੀਂ ਤੁਰੇ ਜਾਂਦੇ ਪਾਣੀ ਪਾ ਦਈਦਾ, ਤੁਰੇ ਜਾਂਦੀ ਸੇਵਾ ਕਰੀਦੀ ਡਿਊਟੀ ਦੌਰਾਨ।
ਡਿਪਾਰਟ ਡਿਪਾਰਟਮੈਂਟ ਦੇ ਜਿਹੜੇ ਤੁਹਾਡੇ ਸਾਥੀ ਨੇ, ਲੋਕ ਨੇ, ਤੁਹਾਡੇ ਨਾਲ ਦੇ ਮੁਲਾਜ਼ਮ ਨੇ, ਉਹਨਾਂ ਵੱਲੋਂ ਕੀ ਰਵੱਈਆ ਹੁੰਦਾ ਤੁਹਾਨੂੰ ਲੈ ਕੇ ਜਦੋਂ ਆਉਂਦੇ ਆ? ਕਿਤੇ ਨਾ ਕਿਤੇ ਇੱਕ ਬੰਦੇ ਦੇ ਦਿਲ 'ਚ ਭਾਵਨਾ ਜਾਗਦੀ ਹੈ ਕਿ ਮੈਂ ਸੱਚਮੁੱਚ ਹੀ ਇਹਨਾਂ ਦੀ ਇੱਜ਼ਤ ਕਰਾਂ, ਕਿਉਂਕਿ ਬਹੁਤ ਸੋਹਣਾ ਕੰਮ ਕਰ ਰਹੇ ਆ।
ਇਸ ਤਰ੍ਹਾਂ ਜਿਹੜੇ ਮੁਲਾਜ਼ਮ ਆ, ਜਿਸ ਤਰ੍ਹਾਂ ਵੀ ਮੈਂ ਡਿਊਟੀ ਇਹਨਾਂ ਤੋਂ ਪਿਆਰ ਨਾਲ ਰਹਿਣਾ, ਜਿਹੜਾ ਵਤੀਰਾ ਮੈਂ ਨਰਮ ਰੱਖਦਾ, ਕਿਉਂਕਿ ਅਸੀਂ ਇਮਾਨਦਾਰੀ ਦੀ ਨੌਕਰੀ ਕਰਨ ਦੇ ਨਾਲ ਮੁਲਾਜ਼ਮਾਂ ਨਾਲ ਸਾਡਾ ਵਤੀਰਾ ਵਧੀਆ ਹੋਣਾ ਚਾਹੀਦਾ। ਮੁਲਾਜ਼ਮ ਆ ਜਿਹੜੇ ਡਿਊਟੀ ਤਾਂ ਹੀ ਵਧੀਆ ਕਰਨਗੇ ਜੇ ਸਾਡਾ ਵਤੀਰਾ ਵਧੀਆ ਹੋਊਗਾ।
ਸਰ, ਲਾਸਟ ਇੱਕ ਸਵਾਲ ਪੁੱਛਣਾ ਚਾਹੂੰਗਾ ਕਿ ਲੋਕਾਂ ਦੇ ਲਈ ਕੀ ਮੈਸੇਜ ਆਉਂਦਾ? ਜਿਵੇਂ ਤੁਸੀਂ ਪਹਿਲਾਂ ਹੀ ਕਹਿ ਕੇ ਹਟੇ ਹੋ ਕਿ ਹਰ ਇੱਕ ਮਨੁੱਖ ਆ ਜਿਹੜਾ ਪੈਸੇ ਪਿੱਛੇ ਭੱਜ ਰਿਹਾ ਤੇ ਕਿਤੇ ਨਾ ਕਿਤੇ ਅਨਾਜ ਆਪਣੇ ਲਈ ਸਟੋਰ ਕਰ ਰਿਹਾ ਹੁੰਦਾ, ਕਿਉਂਕਿ ਕੋਈ ਵੀ ਇਨਸਾਨ ਹੈ ਇੱਕ ਮਹੀਨੇ ਦਾ, ਦੋ ਮਹੀਨੇ ਦਾ ਰਾਸ਼ਨ ਲੈ ਕੇ ਘਰ ਦੇ ਵਿੱਚ ਰੱਖਿਆ ਹੁੰਦਾ, ਤਾਂ ਉਹਦੇ ਆਪੋਜ਼ਿਟ ਜਿਵੇਂ ਤੁਸੀਂ ਗੱਲ ਕਹੀ ਸੀ ਕਿ ਪੰਛੀ ਕੁਝ ਨਹੀਂ ਸਟੋਰ ਕਰਦੇ ਹੈਗੇ, ਤਾਂ ਸਾਡੇ ਸਮਾਜ ਲਈ ਕੀ ਸੁਨੇਹਾ ਜਾਂਦਾ ਤੁਹਾਡਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸਮਾਜ ਲਈ ਅਸੀਂ ਇਹੀ ਚੰਗਾ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਸਮਾਜ ਦੀ ਸੇਵਾ ਕਰਨੀ ਚਾਹੀਦੀ ਆ, ਪੰਛੀਆਂ ਦੀ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਜਿਹੜੇ ਆ ਦੁਰਗਾ ਮਾਤਾ ਮੰਦਿਰ ਤੇ ਆਲਣੇ ਲਾਏ ਆ, ਇਹਨਾਂ ਨੂੰ ਦੇਖ ਦੇਖ ਲੋਕ ਹੋਰ ਵੀ ਸੇਧ ਲੈ ਕੇ ਕਾਫੀ ਲੋਕ ਆਲਣੇ ਲਾ ਰਹੇ ਆ। ਜਿਵੇਂ ਇਲਡਕੋ ਕਲੋਨੀ ਆ ਜਲੰਧਰ ਬਾਈਪਾਸ ਤੇ, ਉੱਥੋਂ ਦੇ ਪ੍ਰਧਾਨ ਆ ਸ੍ਰੀ ਨਵਲ ਥਾਪਰ, ਉਹਨਾਂ ਨੇ ਪੰਜਾਹ ਆਲਣੇ ਆਪਣੀ ਆਪ ਸੇਵਾ ਕੀਤੀ ਆ। ਉਹਨਾਂ ਨੇ ਕਹਿੰਦਾ ਅਸੀਂ ਹੋਰ ਸੌ ਆਲਣੇ ਹੋਰ ਲਾਵਾਂਗੇ, ਕਿਉਂਕਿ ਜੇ ਚੰਗਾ ਕੰਮ ਕਰਾਂਗੇ ਉਹ ਲੋਕ ਸੇਧ ਲੈ ਕੇ ਅੱਗੇ ਵੀ ਉਹ ਮਤਲਬ ਉਹਨਾਂ ਨੂੰ ਸ਼ੌਂਕ ਜਾਗਦਾ ਵੀ ਆਪਾਂ ਵੀ ਇਹ ਪੰਛੀਆਂ ਦੀ ਸੇਵਾ ਕਰੀਏ। ਸਾਡਾ ਸਭ ਦਾ ਫਰਜ਼ ਬਣਦਾ ਸੇਵਾ ਕਰਨਾ। ਧੰਨਵਾਦ।
ਸਰ, ਜਾਂਦੇ ਜਾਂਦੇ ਮੈਂ ਇੱਕ ਚੀਜ਼ ਪੁੱਛਣੀ ਚਾਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ ਵੱਡੇ ਲੈਵਲ ਤੇ ਦੇਖਣ ਨੂੰ ਮਿਲ ਸਕਦਾ?
ਇਹ ਜਿਹੜਾ ਉਪਰਾਲਾ ਬੜੇ ਵੱਡੇ ਪੱਧਰ ਤੇ ਕਰਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ। ਤਨਖਾਹ ਜਿੰਨੀ ਸਾਨੂੰ ਤਨਖਾਹ ਮਿਲਦੀ ਆ, ਉਹਦੇ ਵਿੱਚੋਂ ਅਸੀਂ ਆਪਣਾ ਤਨਖਾਹ ਦੇ ਵਿੱਚੋਂ ਆਪਣੇ ਪੈਸੇ ਕੱਢ ਕੇ ਅਸੀਂ ਇਹ ਪੰਛੀਆਂ ਦੀ ਸੇਵਾ ਕਰਾਂਗੇ। ਜਿੱਥੇ ਵੀ ਸਕੂਲਾਂ ਦੇ ਵਿੱਚ ਮੈਨੂੰ ਬੁਲਾਉਂਦੇ ਆ, ਮੈਂ ਉੱਥੇ ਆਲਣੇ ਲਾਉਣ ਜਾਂਦਾ। ਆਲਣੇ ਲਾਉਣ ਦੇ ਬਾਵਜੂਦ ਵੀ ਹੋਰ ਵੀ ਮੈਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਪਰੀਸ਼ੀਏਟ ਕਰਦੇ, ਜਿਹੜੇ ਬੱਚੇ ਟੌਪਰ ਆਉਂਦੇ ਆ। ਸਕੂਲਾਂ ਦੇ ਵਿੱਚ ਟ੍ਰੈਫਿਕ ਨਿਯਮ ਸੰਬੰਧੀ ਪਾ ਜਿਹੜੇ ਹੈਗੇ ਨਿਯਮ ਜਿਹੜੇ ਹੈਗੇ ਉਹਨਾਂ ਨੂੰ ਸੈਮੀਨਾਰ ਲਾਈਦੇ ਆ। ਇਸ ਤਰ੍ਹਾਂ ਵੀ ਨਾਲ ਨਾਲ ਮੈਂ ਡਿਊਟੀ ਦੇ ਨਾਲ ਨਾਲ ਮੈਂ ਸਾਰੇ ਫੰਕਸ਼ਨ ਅਟੈਂਡ ਕਰਦਾ, ਕਿਉਂਕਿ ਮੇਰਾ ਕੰਮ ਆ, ਮੈਂ ਰਾਤ ਨੂੰ ਬਾਰਾਂ ਵਜੇ ਸੌਂਦਾ, ਚਾਰ ਵਜੇ ਉੱਠਦਾ। ਮੈਂ ਹਰ ਵਕਤ ਆਪਣੀ ਸੇਵਾ ਦੇ ਵਿੱਚ ਹੀ ਤਿਆਰ ਰਹਿਣਾ, ਕਿਉਂਕਿ ਮਾਲਕ ਨੇ ਸਾਨੂੰ ਨੌਕਰੀ ਦਿੱਤੀ ਆ, ਉਹਦੀ ਬਦੌਲਤ ਸਾਨੂੰ ਸੇਵਾ ਕਰਨੀ ਚਾਹੀਦੀ ਆ, ਪਬਲਿਕ ਦੀ ਸੇਵਾ ਕਰਨੀ ਚਾਹੀਦੀ ਆ, ਪੰਛੀਆਂ ਦੀ ਸੇਵਾ ਕਰਨੀ ਚਾਹੀਦੀ ਆ। ਧੰਨਵਾਦ।
ਸਰ, ਇਹ ਜਿਹੜਾ ਖਰਚਾ ਹੁੰਦਾ ਆਲਣਿਆਂ ਤੇ, ਕਿਉਂਕਿ ਕਾਫੀ ਕੋਸਟਲੀ ਹੁੰਦੇ ਨੇ, ਇਹ ਤੁਹਾਡੇ ਤਨਖਾਹ ਚੋਂ ਤੁਸੀਂ ਖਰਚ ਕਰਦੇ ਹੋ ਜੀ?
ਮੈਂ ਆਪਣੀ ਤਨਖਾਹ ਦੇ ਵਿੱਚੋਂ ਖਰਚ ਕਰਦਾ, ਜਿੰਨੇ ਵੀ ਮੈਨੂੰ ਆਪਣੀ ਜੇਬ ਇਜਾਜ਼ਤ ਦਿੰਦੀ ਆ ਉਸ ਤਰ੍ਹਾਂ ਦੇ ਮੈਂ ਆਲਣੇ ਲਾ ਦਿੰਦਾ, ਕਿਉਂਕਿ ਮੈਂ ਆਪਣੇ ਸ਼ੌਂਕ ਭੁਲਾ ਕੇ, ਆਪਣੇ ਸ਼ੌਂਕਾਂ ਨੂੰ ਭੁਲਾ ਕੇ ਫੇਰ ਮੈਂ ਇਹ ਕੰਮ ਕਰਦਾ, ਆਪਣੀ ਤਨਖਾਹ ਬਚਾ ਕੇ ਤਨਖਾਹ ਦੇ ਵਿੱਚੋਂ ਸੇਵਾ ਕਰਦਾ, ਕਿਉਂਕਿ ਜਿਹੜੀ ਮੇਰੀ ਇਮਾਨਦਾਰੀ ਦੀ ਨੌਕਰੀ ਆ, ਆਪਣੀ ਇਮਾਨਦਾਰੀ ਦੀ ਨੌਕਰੀ ਦੇ ਵਿੱਚੋਂ ਹੀ ਸੇਵਾ ਕਰਦਾ।
ਸੋ ਦੋਸਤੋ, ਇਸ ਟਾਈਮ ਜਿਹੜਾ ਮੇਰੇ ਨਾਲ ਪੰਜਾਬ ਪੁਲਿਸ ਡਿਪਾਰਟਮੈਂਟ ਤੋਂ ਮੈਂਬਰ ਮੌਜੂਦ ਸਨ, ਐਸਐਚਓ ਸਾਹਿਬ ਮੇਰੇ ਨਾਲ ਮੌਜੂਦ ਸਨ ਸੁਦਾਗਰ ਅਲੀ ਜੀ, ਜਿਨ੍ਹਾਂ ਵੱਲੋਂ ਬਹੁਤ ਹੀ ਨੇਕ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜੇ ਪੰਛੀ ਨੇ, ਜਿਹੜੇ ਬੋਲ ਕੇ ਆਪਣਾ ਦਰਦ ਨਹੀਂ ਦੱਸ ਸਕਦੇ, ਜਿਹੜੇ ਇਹ ਨਹੀਂ ਦੱਸ ਸਕਦੇ ਕਿ ਸਾਨੂੰ ਭੁੱਖ ਲੱਗੀ ਆ, ਉਹਨਾਂ ਦੇ ਲਈ ਜਿਹੜਾ ਚੋਗਾ ਰੋਜ਼ ਪਾਉਂਦੇ ਨੇ ਅਤੇ ਵੱਧ ਤੋਂ ਵੱਧ ਜਿਹੜੇ ਸ਼ਹਿਰ ਦੇ ਵਿੱਚ ਆਲਣੇ ਲਗਾ ਰਹੇ ਨੇ। ਤੁਹਾਨੂੰ ਇਹਨਾਂ ਦਾ ਇਹ ਜਿਹੜਾ ਉਪਰਾਲਾ ਕਿਵੇਂ ਲੱਗਦਾ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਤੁਸੀਂ ਸਾਡੇ ਨਾਲ ਜੁੜਿਓ, My Punjabi TV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਤ, ਕੈਮਰਾ ਪਰਸਨ ਕਰਨ ਕੁਮਾਰ ਦੇ ਨਾਲ।